ਹੈਲੋ ਸਟੂਡੈਂਟਸ, ਨੈਕਸਟ ਸਾਡਾ ਲੇਖ ਹੈਗਾ ਮੇਰੇ ਜੀਵਨ ਦਾ ਨਿਸ਼ਾਨਾ, ਠੀਕ ਹੈ। ਆ ਚਲੋ ਫਿਰ ਸਟਾਰਟ ਕਰਦੇ ਹਾਂ। ਸਟਾਰਟ ਕਰਨ ਤੋਂ ਪਹਿਲਾਂ ਮੇਰੇ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਔਰ ਕਮੈਂਟ ਕਰਕੇ ਦੱਸਣਾ ਕਿ ਤੁਹਾਡੇ ਜੀਵਨ ਦਾ ਕਿਹੜਾ ਨਿਸ਼ਾਨਾ ਹੈ, ਠੀਕ ਹੈ। ਚਲੋ ਸਟਾਰਟ ਕਰਦੇ ਹਾਂ। ਨੰਬਰ ਇੱਕ ਹੈਗਾ ਜਾਣ ਪਹਿਚਾਣ। ਜੀਵਨ ਵਿੱਚ ਨਿਸ਼ਾਨਾ ਬਣਾਉਣਾ ਬਹੁਤ ਜ਼ਰੂਰੀ ਹੈ। ਬਿਨਾਂ ਨਿਸ਼ਾਨੇ ਦੇ ਜੀਵਨ ਅਧੂਰਾ ਰਹਿੰਦਾ ਹੈ, ਠੀਕ ਹੈ। ਕੁਦਰਤ ਨੇ ਜੀਵਾਂ ਵਿੱਚ ਮਨੁੱਖ ਨੂੰ ਸਭ ਤੋਂ ਵਧੇਰੇ ਉੱਤਮ ਬਣਾਇਆ ਹੈ ਤੇ ਉਸ ਨੂੰ ਆਪਣਾ ਵਿਕਾਸ ਕਰਨ ਲਈ ਬੁੱਧੀ ਦੀ ਸ਼ਕਤੀ ਦਿੱਤੀ ਹੈ। ਇਸ ਸ਼ਕਤੀ ਦੀ ਪੂਰੀ ਵਰਤੋਂ ਕਰਕੇ ਜੀਵਨ ਦੀ ਬੇੜੀ ਨੂੰ ਕਿਸੇ ਉੱਚੇ ਨਿਸ਼ਾਨੇ ਵੱਲ ਸੇਧ ਕੇ ਰੱਖਣਾ ਮਨੁੱਖ ਦਾ ਫਰਜ਼ ਹੈ। ਜੀਵਨ ਵਿੱਚ ਨਿਸ਼ਾਨਾ ਬਣਾਉਣਾ ਸਫਲਤਾ ਦਾ ਪਹਿਲਾ ਪੜਾਅ ਹੈ, ਠੀਕ ਹੈ। ਅੱਗੇ ਹੈ ਮੈਂ ਡਾਕਟਰ ਬਣਾਂਗਾ। ਨੰਬਰ ਦੋ ਪੁਆਇੰਟ ਕੀ ਆ? ਮੈਂ ਡਾਕਟਰ ਬਣਾਂਗਾ। ਜਿਹੜਾ ਤੁਹਾਡਾ ਨਿਸ਼ਾਨਾ ਆ, ਤੁਸੀਂ ਆਪਣਾ ਨਿਸ਼ਾਨਾ ਲਿਖ ਸਕਦੇ। ਕੋਈ ਟੀਚਰ ਬਣਨਾ ਚਾਹੁੰਦਾ ਆ, ਕੋਈ ਡਾਕਟਰ ਬਣਨਾ ਚਾਹੁੰਦਾ ਹੈ, ਕੋਈ ਵਕੀਲ, ਕੋਈ ਜੱਜ ਜਾਂ ਕੋਈ ਵੀ ਹੈ ਨਾ ਪੁਲਿਸ ਵਿੱਚ ਜਾਣਾ ਚਾਹੁੰਦਾ। ਆਪਣਾ ਆਪਣਾ ਨਿਸ਼ਾਨਾ ਜੋ ਵੀ ਹੈ ਤੁਸੀਂ ਉਹ ਲਿਖ ਸਕਦੇ ਆ, ਠੀਕ ਹੈ। ਮੇਰਾ ਨਿਸ਼ਾਨਾ ਕੀ ਹੈ? ਮੈਂ ਡਾਕਟਰ ਬਣਾਂਗਾ। ਭਾਵੇਂ ਮੈਂ ਅਜੇ ਦਸਵੀਂ ਜਮਾਤ ਵਿੱਚ ਹਾਂ, ਪਰ ਮੇਰਾ ਸੁਪਨਾ ਹੈ ਕਿ ਮੈਂ ਡਾਕਟਰ ਬਣਾਂ। ਜਦੋਂ ਮੈਂ ਕਿਸੇ ਗਰੀਬ, ਲਾਚਾਰ, ਰੋਗਾਂ ਵਿੱਚ ਫਸੇ ਹੋਏ ਲੋਕਾਂ ਨੂੰ ਵੇਖਦਾ ਹਾਂ ਜਾਂ ਦੇਖਦਾ ਹਾਂ ਤਾਂ ਮੇਰਾ ਮਨ ਇਹਨਾਂ ਲੋਕਾਂ ਦੀ ਮਦਦ ਕਰਨ ਲਈ ਵਿਆਕੁਲ ਹੋ ਉੱਠਦਾ ਹੈ ਕਿ ਕਿਸੇ ਤਰੀਕੇ ਨਾਲ ਇਹਨਾਂ ਦਾ ਇਲਾਜ ਕਰਵਾਇਆ ਕਰਵਾ ਦੇਵਾਂ। ਇਹ ਲੋਕ ਵਰਤਮਾਨ ਮਹਿੰਗਾਈ ਦੇ ਸਮੇਂ ਵਿੱਚ ਨਾ ਦਵਾਈਆਂ ਉੱਤੇ ਲੋੜੀਂਦਾ ਖਰਚ ਕਰ ਸਕਦੇ ਹਨ ਅਤੇ ਨਾ ਹੀ ਡਾਕਟਰਾਂ ਦੀਆਂ ਫੀਸਾਂ ਭਰ ਸਕਦੇ ਹਨ। ਇਸ ਲਈ ਮੈਂ ਸੋਚ ਲਿਆ ਹੈ ਕਿ ਮੈਂ ਡਾਕਟਰ ਬਣ ਕੇ ਇਹਨਾਂ ਲੋਕਾਂ ਦੀ ਮਦਦ ਕਰਾਂਗਾ, ਠੀਕ ਹੈ। ਅਗਲਾ ਹੈ ਨਿਸ਼ਾਨੇ ਪ੍ਰਾਪਤ ਕਰਨ ਲਈ ਯਤਨ, ਠੀਕ ਹੈ। ਨੰਬਰ ਤਿੰਨ ਪੁਆਇੰਟ ਹੈ। ਅੱਗੇ ਹੈ ਇਸ ਨਿਸ਼ਾਨੇ ਨੂੰ ਪੂਰਾ ਕਰਨ ਲਈ ਮੈਂ ਬਹੁਤ ਮਿਹਨਤ ਕਰ ਰਿਹਾ ਹਾਂ। ਵਰਤਮਾਨ ਸਮੇਂ ਵਿੱਚ ਮੈਂ ਦਸਵੀਂ ਜਮਾਤ ਵਿੱਚ ਹਾਂ ਅਤੇ ਵਿਗਿਆਨ ਵਰਗ ਨੂੰ ਚੁਣਿਆ ਹੈ, ਠੀਕ ਹੈ। ਮੈਂ ਰੋਜ਼ਾਨਾ ਛੇ ਸੱਤ ਘੰਟੇ ਪੜ੍ਹਾਈ ਕਰਦਾ ਹਾਂ ਅਤੇ ਬਾਇਓ ਬਾਇਓਲੋਜੀ, ਕੈਮਿਸਟਰੀ ਅਤੇ ਫਿਜ਼ਿਕਸ ਵਿੱਚ। Next page.
ਵਿੱਚ ਵਿਸ਼ੇਸ਼ ਧਿਆਨ ਦਿੰਦਾ ਹਾਂ। ਭਵਿੱਖ ਵਿੱਚ ਐਮ ਬੀ ਬੀ ਐਸ ਕਰਨ ਲਈ ਨੀਟ ਦੀ ਪ੍ਰੀਖਿਆ ਦੀ ਤਿਆਰੀ ਕਰਾਂਗਾ, ਸਫਲ ਹੋਵਾਂਗਾ। ਮੇਰੇ ਮਾਪੇ ਮੇਰੇ ਨਾਲ ਡਾਕਟਰ ਬਣਨ ਵਿੱਚ ਪੂਰਾ ਸਹਿਯੋਗ ਦੇਣ ਲਈ ਤਿਆਰ ਹਨ। ਅੱਗੇ ਹੈ, ਮੈਂ ਕੰਮ ਕਿਵੇਂ ਕਰਾਂਗਾ? ਠੀਕ ਹੈ, ਕਿੱਦਾਂ ਕੰਮ ਕਰਾਂਗਾ? ਮੈਂ ਡਾਕਟਰੀ ਪਾਸ ਕਰਨ ਉਪਰੰਤ ਮੇਰਾ ਸੁਪਨਾ ਹੈ ਕਿ ਮੈਂ ਆਪਣੇ ਪਿੰਡ ਵਿੱਚ ਇੱਕ ਛੋਟਾ ਹਸਪਤਾਲ ਬਣਾਵਾਂ, ਜਿੱਥੇ ਗਰੀਬ ਲੋਕਾਂ ਦਾ ਮੁਫਤ ਇਲਾਜ ਕੀਤਾ ਜਾਵੇ। ਮੈਂ ਲੋਕਾਂ ਦੀ ਡਾਕਟਰ ਬਣ ਕੇ ਸੇਵਾ ਕਰਨੀ ਚਾਹੁੰਦਾ ਹਾਂ। ਠੀਕ ਹੈ ਨਾ? ਮੈਂ ਕਿਸੇ ਕੋਲੋਂ ਪੈਸੇ ਨਹੀਂ ਮੰਗਾਂਗਾ। ਉਹ ਮੇਰੇ ਮੇਜ਼ 'ਤੇ ਪਈ ਗੋਲਕ ਵਿੱਚ ਜੋ ਸਰਦਾ ਬਣਦਾ ਪਾ ਜਾਇਆ ਕਰਨਗੇ, ਮੈਨੂੰ ਉਹੀ ਮਨਜ਼ੂਰ ਹੋਵੇਗਾ। ਠੀਕ ਹੈ, ਕਿੰਨੀ ਸੋਹਣੀ ਸੋਚ ਹੈ। ਇੱਦਾਂ ਸਭ ਦੀ ਸੋਚ ਹੋਣੀ ਚਾਹੀਦੀ ਹੈ। ਅੱਗੇ ਹੈ ਸਾਰਾਂਸ਼। ਅੰਤ ਵਿੱਚ ਮੈਂ ਇਹੀ ਕਹਿਣਾ ਚਾਹੁੰਦਾ ਹਾਂ ਕਿ ਹਰ ਵਿਦਿਆਰਥੀ ਨੂੰ ਆਪਣੇ ਜੀਵਨ ਦਾ ਨਿਸ਼ਾਨਾ ਨਿਰਧਾਰਤ ਕਰਨਾ ਚਾਹੀਦਾ ਹੈ ਅਤੇ ਉਸ ਨੂੰ ਪੂਰਾ ਕਰਨ ਲਈ ਪੂਰੀ ਲਗਨ ਨਾਲ ਮਿਹਨਤ ਕਰਨੀ ਚਾਹੀਦੀ ਹੈ। ਠੀਕ ਹੈ, ਇਹ ਤੁਹਾਡੇ ਹੋ ਗਏ ਪੰਜ ਪੁਆਇੰਟ। ਕਿਹੜਾ ਲੇਖ ਸੀਗਾ ਅਸੀਂ ਕੀਤਾ? ਮੇਰੇ ਜੀਵਨ ਦਾ ਨਿਸ਼ਾਨਾ। ਮੇਰੇ ਬੱਚਿਓ, ਤੁਸੀਂ ਵੀ ਆਪਣੇ ਜੀਵਨ ਦਾ ਨਿਸ਼ਾਨਾ ਜਿਹੜਾ ਆ ਚੁਣ ਕੇ ਅੱਗੇ ਤੁਸੀਂ ਆਪਣੀ ਉਸ ਹਿਸਾਬ ਨਾਲ ਤਿਆਰੀ ਜ਼ਰੂਰ ਕਰਿਆ ਕਰੋ ਪੜ੍ਹਾਈ ਦੀ ਅਤੇ ਆਪਣੇ ਜੀਵਨ ਦੇ ਵਿੱਚ ਕਾਮਯਾਬੀ ਪ੍ਰਾਪਤ ਕਰੋ। ਠੀਕ ਹੈ, ਨੈਕਸਟ ਅਸੀਂ ਕਿਸੇ ਹੋਰ ਟੋਪਿਕ 'ਤੇ ਲੇਖ ਕਰਾਂਗੇ। Okay, bye.